ਸਾਡੀ ਇਸ ਵੀਡੀਓ ਦੇ ਨਾਲ ਜੁੜੇ ਸਾਡੇ ਸਾਰੇ ਹੀ ਦਿਵਿਆਂਗ ਭੈਣ ਭਰਾ, ਸਾਡੀਆਂ ਮਾਤਾਵਾਂ, ਭੈਣਾਂ, ਬਜ਼ੁਰਗ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਜੀ ਅਗਸਤ ਮਹੀਨੇ ਦੀ ਪੈਨਸ਼ਨ ਦੀ। ਅੱਜ ਤਰੀਕ ਹੈਗੀ ਆ 7 ਅਗਸਤ ਤੇ ਲਗਭਗ ਦੁਪਹਿਰ ਦੇ 2 ਵੱਜਣ ਜਾ ਰਹੇ ਨੇ। ਹੁਣ ਤੱਕ ਦੀ ਜੋ ਅਪਡੇਟਸ ਨੇ, ਪੈਨਸ਼ਨਾਂ ਅੱਜ ਕਿਸੇ ਜ਼ਿਲ੍ਹੇ ਦੇ ਵਿੱਚ ਆਈਆਂ ਨੇ ਜਾਂ ਨਹੀਂ ਆਈਆਂ, ਇਹ ਤੁਹਾਨੂੰ ਸੂਚਨਾ ਇਸ ਵੀਡੀਓ ਦੇ ਵਿੱਚ ਅਪਡੇਟ ਦੇ ਰਾਹੀਂ ਦਿੱਤੀ ਜਾਵੇਗੀ। ਸੋ ਜੇਕਰ ਆਪਾਂ ਕੱਲ੍ਹ ਦੀ ਗੱਲ ਕਰਦੇ ਹਾਂ, ਕੱਲ੍ਹ ਪੈਨਸ਼ਨਾਂ ਜਿਹੜੀਆਂ ਨੇ ਪਾਉਣ ਦਾ ਕੰਮ ਵੱਡੇ ਪੱਧਰ 'ਤੇ ਜਾਰੀ ਕੀਤਾ ਗਿਆ ਸੀ ਅਤੇ ਕੱਲ੍ਹ ਚਾਰ ਪੰਜ ਜ਼ਿਲ੍ਹਿਆਂ ਦੇ ਵਿੱਚ ਪੈਨਸ਼ਨਾਂ ਜਿਹੜੀਆਂ ਜਾਰੀ ਹੋਈਆਂ ਵੀ ਨੇ। ਅਤੇ ਅੱਜ ਦੀ ਆਪਾਂ ਗੱਲ ਕਰਾਂਗੇ ਅਤੇ ਅੱਜ ਜੋ ਸਾਨੂੰ ਸੂਚਨਾ, ਜੋ ਅਪਡੇਟਸ ਸਾਡੇ ਤੱਕ ਪਹੁੰਚੀਆਂ ਨੇ, ਸ੍ਰੀ ਮੁਕਤਸਰ ਸਾਹਿਬ ਜ਼ਿਲ੍ਹੇ ਦੇ ਵਿੱਚ ਪੈਨਸ਼ਨਾਂ ਜਿਹੜੀਆਂ ਨੇ ਜਾਰੀ ਕੀਤੀਆਂ ਜਾ ਚੁੱਕੀਆਂ ਨੇ। ਲਗਭਗ ਦੁਪਹਿਰ ਦੇ 12:15, 12, 12:30 ਦੇ ਵਿੱਚ ਮੈਸੇਜ ਆਉਣੇ ਸ਼ੁਰੂ ਹੋ ਗਏ ਸੀ ਲਾਭਪਾਤਰੀਆਂ ਨੂੰ। ਸੋ ਜਿਹੜੇ ਹੈਂਡੀਕੈਪ ਦਿਵਿਆਂਗ ਲਾਭਪਾਤਰੀ ਨੇ, ਸਾਡੀਆਂ ਭੈਣਾਂ ਨੇ ਜਿਨ੍ਹਾਂ ਦੀ ਵਿਧਵਾ ਪੈਨਸ਼ਨਾਂ ਲੱਗੀਆਂ ਨੇ, ਬੁਢਾਪਾ ਪੈਨਸ਼ਨਾਂ ਦੇ ਲਾਭਪਾਤਰੀਆਂ ਨੂੰ ਜਿਹੜੇ ਆ ਇਹ ਮੈਸੇਜ ਅੱਜ ਆ ਚੁੱਕੇ ਨੇ। ਅਤੇ ਜਿਨ੍ਹਾਂ ਦੇ ਮੈਸੇਜ ਨਹੀਂ ਆਏ, ਤੁਸੀਂ ਆਪਣੇ ਖਾਤੇ ਚੈੱਕ ਕਰ ਸਕਦੇ ਆ, ਤੁਹਾਡੀ ਰਕਮ ਹੈ ਜਿਹੜੀ ਪੈਨਸ਼ਨ ਦੀ ਉਹ ਪੈ ਚੁੱਕੀ ਹੋਏਗੀ ਖਾਤੇ ਦੇ ਵਿੱਚ। ਅਤੇ ਸ੍ਰੀ ਮੁਕਤਸਰ ਸਾਹਿਬ ਜ਼ਿਲ੍ਹਾ ਔਰ ਜ਼ਿਲ੍ਹੇ ਦੇ ਜਿਹੜੇ ਹਲਕੇ ਆ ਗਿੱਦੜਬਾਹਾ, ਮਲੋਟ ਅਤੇ ਲੰਬੀ ਅਤੇ ਜਿੰਨੇ ਵੀ ਪਿੰਡ ਨੇ ਇਸ ਜ਼ਿਲ੍ਹੇ ਦੇ, ਅਤੇ ਇਹਨਾਂ ਖੇਤਰਾਂ ਦੇ ਵਿੱਚ ਪੈਨਸ਼ਨਾਂ ਜਿਹੜੀਆਂ ਨੇ ਅੱਜ ਜਾਰੀ ਕੀਤੀਆਂ ਜਾ ਚੁੱਕੀਆਂ ਨੇ। ਸੋ ਅੱਜ 7 ਅਗਸਤ, 2 ਤਰੀਕ ਤੱਕ ਦੀ ਅਪਡੇਟ ਹੈ। ਅੱਜ ਸ਼ਾਮ ਤੱਕ ਹੋ ਸਕਦਾ ਇੱਕ ਦੋ ਜ਼ਿਲ੍ਹਿਆਂ ਦੇ ਵਿੱਚ ਹੋਰ ਪੈਨਸ਼ਨਾਂ ਜਾਰੀ ਹੋ ਜਾਣ ਅਤੇ ਉਹਦੀ ਜੋ ਅਪਡੇਟ ਹੋਏਗੀ ਉਹ ਤੁਹਾਨੂੰ ਅਸੀਂ ਲਾਈਵ ਆ ਕੇ ਇੱਕ ਵਾਰ ਫਿਰ 7-8 ਵਜੇ ਤੱਕ ਸ਼ਾਮ ਦੇ ਫਿਰ ਤੋਂ ਜਾਣਕਾਰੀ ਉਪਲਬਧ ਕਰਾਵਾਂਗੇ ਕਿ 7-8 ਵਜੇ ਤੱਕ ਕਿੰਨੇ ਕੁ ਜ਼ਿਲ੍ਹਿਆਂ ਦੇ ਵਿੱਚ ਪੈਨਸ਼ਨਾਂ ਜਾਰੀ ਹੋਈਆਂ ਨੇ। ਸੋ ਜਿਹੜੇ ਜ਼ਿਲ੍ਹਿਆਂ ਦੇ ਵਿੱਚ ਪੈਨਸ਼ਨਾਂ ਜਾਰੀ ਹੋ ਚੁੱਕੀਆਂ ਨੇ, ਉੱਥੇ ਵੀ ਕਈ ਲਾਭਪਾਤਰੀ ਸਾਨੂੰ ਮੈਸੇਜ ਕਰ ਰਹੇ ਨੇ ਕਿ ਸਾਡੇ ਜਿਹੜੇ ਪੈਨਸ਼ਨ ਨਹੀਂ ਆਈ ਹੈ। ਇੱਥੇ ਤੁਹਾਨੂੰ ਇਹ ਕਲੀਅਰ ਕਰ ਦਈਏ ਕਿ ਜਦੋਂ ਪੈਨਸ਼ਨਾਂ ਪਾਉਣ ਦਾ ਕੰਮ ਕੀਤਾ ਜਾਂਦਾ, ਵੱਖ-ਵੱਖ ਬੈਂਕਾਂ ਦਾ ਆਪਣਾ ਆਪਣਾ ਸ਼ਡਿਊਲ ਹੁੰਦਾ। ਇੱਕੋ ਸਾਰ ਲਗਾਤਾਰ ਪੈਨਸ਼ਨਾਂ ਨਹੀਂ ਪੈਂਦੀਆਂ ਹੁੰਦੀਆਂ। ਕਿਸੇ ਬੈਂਕ ਦੇ ਵਿੱਚ ਦੇਰੀ ਵੀ ਹੋ ਸਕਦੀ ਹੈ, ਕਿਸੇ ਬੈਂਕ ਦੀਆਂ ਜਲਦੀ ਪੈਨਸ਼ਨਾਂ ਪੈ ਜਾਂਦੀਆਂ ਨੇ। ਸੋ ਜੇਕਰ ਤੁਹਾਡੀ ਪੈਨਸ਼ਨ ਨਹੀਂ ਆਈ ਹੈ ਤਾਂ ਉਹ ਇੱਕ ਦੋ ਦਿਨਾਂ ਤੱਕ ਆ ਜਾਏਗੀ, ਤੁਸੀਂ ਵੇਟ ਕਰ ਲਓ। ਅੱਜ ਆ ਜਾਏਗੀ ਸ਼ਾਮ ਤੱਕ ਜਾਂ ਕੱਲ੍ਹ ਤੱਕ ਆ ਜਾਏਗੀ। ਜਿਹੜੇ ਜ਼ਿਲ੍ਹਿਆਂ ਦੇ ਵਿੱਚ ਜਾਰੀ ਹੋ ਚੁੱਕਿਆ ਨੇ, ਉਸ ਜ਼ਿਲ੍ਹੇ ਦੀ ਅਸੀਂ ਗੱਲ ਕਰ ਰਹੇ ਹਾਂ। ਜੇਕਰ ਤੁਹਾਡੇ ਮੈਸੇਜ ਨਹੀਂ ਆਈ, ਤੁਹਾਡੀ ਰਕਮ ਨਹੀਂ ਜੁੜੀ ਹੈ, ਤਾਂ ਤੁਹਾਡੀ ਜੁੜ ਜਾਏਗੀ। ਇੱਕ ਅੱਧੇ ਦਿਨ ਦੀ ਵੇਟ ਕਰ ਲਿਆ ਕਰੋ, ਕਿਉਂਕਿ ਬੈਂਕਾਂ ਦਾ ਜਿਹੜਾ ਆਪਣਾ ਆਪਣਾ ਸਿਸਟਮ ਹੁੰਦਾ, ਕਈ ਵਾਰ ਟੈਕਨੀਕਲ ਐਰਰ ਹੁੰਦੇ ਨੇ, ਜਿਹਦੇ ਕਰਕੇ ਪੈਨਸ਼ਨ ਦੇ ਵਿੱਚ ਦੇਰੀ ਹੁੰਦੀ ਹੈ ਪਾਉਣ ਦੇ ਵਿੱਚ। ਸੋ ਵੱਖ-ਵੱਖ ਬੈਂਕਾਂ ਦਾ ਆਪਣਾ ਆਪਣਾ ਹਿਸਾਬ ਹੁੰਦਾ, ਇਸ ਲਈ ਤੁਸੀਂ ਆਪਣਾ ਇੱਕ ਅੱਧਾ ਦਿਨ ਇੰਤਜ਼ਾਰ ਕਰ ਲਓ ਅਤੇ ਤੁਹਾਡੀ ਪੈਨਸ਼ਨ ਹੈ ਜਿਹੜੀ ਤੁਹਾਡੇ ਖਾਤੇ ਦੇ ਵਿੱਚ ਪੈ ਜਾਏਗੀ। ਅਤੇ ਹੁਣ ਤੱਕ ਦੀ ਅਪਡੇਟ ਇਹੀ ਨੇ ਜੀ। ਅਤੇ ਲੁਧਿਆਣੇ ਜ਼ਿਲ੍ਹੇ ਸਾਨੂੰ ਸਰੋਤੇ ਮੈਸੇਜ ਕਰ ਰਹੇ ਨੇ, ਸਾਡੇ ਲਾਭਪਾਤਰੀ ਹੁਸ਼ਿਆਰਪੁਰ ਤੋਂ ਕਰ ਰਹੇ ਨੇ, ਮੋਹਾਲੀ ਤੋਂ ਕਰ ਰਹੇ ਨੇ, ਗੁਰਦਾਸਪੁਰ ਤੋਂ ਕਰ ਰਹੇ ਨੇ, ਪਠਾਨਕੋਟ ਤੋਂ ਕਰ ਰਹੇ ਨੇ। ਹੋਰ ਕਿਸੇ ਜ਼ਿਲ੍ਹੇ ਦੇ ਵਿੱਚ ਪੈਨਸ਼ਨ ਅੱਜ ਹੁਣ ਤੱਕ ਜਾਰੀ ਨਹੀਂ ਹੋਈ ਹੈ। ਜਦੋਂ ਹੋ ਜਾਏਗੀ, ਸ਼ਾਮ ਤੱਕ ਕਿੰਨੇ ਜ਼ਿਲ੍ਹਿਆਂ ਦੇ ਵਿੱਚ ਪੈਨਸ਼ਨਾਂ ਆਉਂਦੀਆਂ ਨੇ, ਇਹ ਤੁਹਾਨੂੰ ਅਸੀਂ ਲਾਈਵ ਆ ਕੇ ਅਪਡੇਟ ਫਿਰ ਤੋਂ ਇੱਕ ਵਾਰ ਸਾਂਝੀ ਕਰਾਂਗੇ। 1500 ਰੁਪਈਆ ਫਿਲਹਾਲ ਪੈਨਸ਼ਨਾਂ ਆ ਰਹੀਆਂ ਨੇ। 2500 ਦੀ ਗੱਲ ਮੁੱਦਾ ਅਸੀਂ ਜ਼ਰੂਰ ਚੱਕ ਰਹੇ ਹਾਂ ਆਪਣੇ ਪੱਧਰ 'ਤੇ ਕਿ ਹੋਣੀ ਚਾਹੀਦੀ ਹੈ ਪੈਨਸ਼ਨ, ਪਰ 1500 ਰੁਪਈਆ ਪੈਨਸ਼ਨਾਂ ਜਿਹੜੀਆਂ ਨੇ ਉਹ ਜਾਰੀ ਕੀਤੀਆਂ ਜਾ ਰਹੀਆਂ ਨੇ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਜੇਕਰ ਤੁਹਾਡੇ ਕੋਈ ਕੁਐਸਚਨ, ਸਵਾਲ ਹੈ ਜੀ, ਕਮੈਂਟ ਦੇ ਵਿੱਚ ਪੁੱਛ ਸਕਦੇ ਆ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।